ਗੁਰੂ ਨਗਰੀ ਅੰਮ੍ਰਿਤਸਰ ਨੂੰ ਅੱਜ ਅੱਠਵਾਂ ਮੇਅਰ ਕਰਮਜੀਤ ਸਿੰਘ ਰਿੰਟੂ ਦੇ ਰੂਪ ਵਿੱਚ ਮਿਲਿਆ। ਰਮਨ ਬਖਸ਼ੀ ਸੀਨੀਅਰ ਡਿਪਟੀ ਮੇਅਰ ਅਤੇ ਯੂਨਸ ਕੁਮਾਰ ਡਿਪਟੀ ਮੇਅਰ ਬਣੇ। ਖਾਸ ਗੱਲ ਇਹ ਰਹੀ, ਇਸ ਮੌਕੇ ਲੋਕਲ ਬਾਡੀ ਮੰਤਰੀ ਨਵਜੋਤ ਸਿੰਘ ਸਿੱਧੂ ਅਤੇ ਉਹਨਾਂ ਦੇ ਹਮਾਇਤੀ ਕੌਂਸਲਰ ਗੈਰ ਹਾਜ਼ਰ ਰਹੇ। ਕੱਲ੍ਹ ਹੀ ਨਵਜੋਤ ਸਿੰਘ ਸਿੱਧੂ ਨੇ ਮੇਅਰ ਚੁਣਾਵ ਵਿੱਚ ਉਹਨਾਂ ਦੀ ਰਾਏ ਨਾ ਲਏ ਜਾਣ ਕਾਰਨ ਪਾਰਟੀ ਨਾਲ ਆਪਣੇ ਮਤਭੇਦ ਜ਼ਾਹਿਰ ਕੀਤੇ ਸਨ। ਇਸ ਮੌਕੇ ਕਾਂਗਰਸ ਨੇਤਾ ਤ੍ਰਿਪਤ ਰਜਿੰਦਰ ਬਾਜਵਾ ਮੰਤਰੀ ਸਿੱਧੂ ਨੂੰ ਮਿਲਣ ਪਹੁੰਚੇ, ਪਰ ਸਿੱਧੂ ਉਹਨਾਂ ਨੂੰ ਨਹੀਂ ਮਿਲੇ। ਦੂਸਰੇ ਪਾਸੇ ਸਿੱਧੂ ਹਮਾਇਤੀ ਕੌਂਸਲਰਾਂ ਨੇ ਕਿਹਾ ਕਿ ਇਸ ਮੌਕੇ ਸਿੱਧੂ ਸਾਹਿਬ ਨੂੰ ਨਾ ਬੁਲਾਉਣ ਦੇ ਰੋਸ ਵਜੋਂ ਉਹ ਹਾਊਸ ਵਿੱਚ ਨਹੀਂ ਪਹੁੰਚੇ। ਸਿੱਧੂ ਹਮਾਇਤੀ ਕੌਂਸਲਰਾਂ ਨੇ ਇਕੱਠੇ ਹੋ ਕੇ ਕਿਹਾ ਕਿ ਉਹਨਾਂ ਲਈ ਸਿੱਧੂ ਸਾਹਿਬ ਪਹਿਲੇ ਹਨ।
ਸਰ, ਅਸੀਂ ਤੇ ਸਵੇਰੇ ਇੱਥੇ ਸਾਰੇ ਕੌਂਸਲਰ ਸਾਥੀ ਈਸਟ ਦੇ ਇਕੱਠੇ ਹੋ ਕੇ ਜਾਣ ਵਾਸਤੇ ਹੀ ਇੱਥੇ ਪਹੁੰਚੇ ਸੀ, ਪਰ ਸਾਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਪਤਾ ਲੱਗਾ ਵੀ ਸਿੱਧੂ ਸਾਹਿਬ ਨੂੰ ਨਹੀਂ ਬੁਲਾਇਆ ਗਿਆ, ਅੱਜ ਵੀ ਨਹੀਂ ਬੁਲਾਇਆ ਗਿਆ ਔਰ ਉਹ ਨਹੀਂ ਜਾ ਰਹੇ। ਇਸ ਕਰਕੇ ਸਾਰੇ ਕੌਂਸਲਰ ਸਾਥੀਆਂ ਦੇ ਮਨ 'ਚ ਇਸ ਚੀਜ਼ ਦਾ ਰੋਸ ਸੀ ਕਿ ਯਾਰ, ਸ਼ਹਿਰ ਦਾ ਲੋਕਲ ਬਾਡੀ ਮੰਤਰੀ ਹੋਵੇ, ਡਿਪਾਰਟਮੈਂਟ ਵੀ ਉਹਦਾ, ਔਰ ਉਹਨਾਂ ਦੀ ਕੋਈ ਰਾਏ ਜਾਂ ਸਲਾਹ ਜਾਂ ਉਹਨਾਂ ਨੂੰ ਕੋਈ ਮਾਨ ਸਤਿਕਾਰ ਨਹੀਂ ਦਿੱਤਾ ਗਿਆ, ਉਹਨਾਂ ਨੂੰ ਨਹੀਂ ਬੁਲਾਇਆ ਗਿਆ, ਇਹ ਗਲਤ ਆ। ਉਸ ਚੀਜ਼ ਦਾ ਰੋਸ ਜਿਹੜਾ ਸੀ ਉਹ ਸਾਰਿਆਂ ਦੇ ਮਨ 'ਚ ਸੀ, ਜਿਸ ਕਰਕੇ ਫਿਰ ਕਿਉਂਕਿ ਸਾਡੇ ਲਈ ਸਰਦਾਰ ਨਵਜੋਤ ਸਿੰਘ ਸਿੱਧੂ ਦੀ ਇੱਜ਼ਤ ਸਭ ਨੂੰ ਪਹਿਲਾਂ, ਬਾਕੀ ਅਹੁਦੇ ਅਹੁਦੇਦਾਰੀਆਂ ਇਹ ਸਭ ਚੀਜ਼ਾਂ ਬਾਅਦ ਦੀਆਂ।
10 ਵਜੇ ਅਸੀਂ ਕਿਹਾ ਸੀ ਕਿ ਬ੍ਰੇਕਫਾਸਟ ਕਰਕੇ 11 ਵਜੇ ਅਸੀਂ ਜਿਹੜਾ ਹੈਗਾ ਕਾਰਪੋਰੇਸ਼ਨ ਦੀ ਜਿਹੜੀ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚਣਾ ਹੈ। ਲੇਕਿਨ ਇੱਥੇ ਆਉਣ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਜਿਵੇਂ ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਕਿਹਾ ਸੀਗਾ ਕਿ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੂੰ ਅਸੀਂ ਰਿਜ਼ਰਵਰ ਲਾਇਆ ਅੰਮ੍ਰਿਤਸਰ ਦਾ, ਇਹਦੇ ਲਈ ਜਿਹੜੀ ਰਾਏ ਇਕੱਠੀ ਕਰਾਂਗੇ ਸਾਰੇ ਕੌਂਸਲਰਾਂ ਨੂੰ ਮਿਲ ਕੇ, ਸਾਰੇ ਐਮਐਲਏ ਨੂੰ ਮਿਲ ਕੇ, ਮਿਨਿਸਟਰ ਸਾਹਿਬ ਨੂੰ, ਐਮਪੀ ਸਾਹਿਬ ਨੂੰ, ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਹਿਬ ਨੂੰ ਮਿਲ ਕੇ। ਤੇ ਸਾਨੂੰ ਇੱਥੇ ਆ ਕੇ ਅਸੀਂ ਆਪਣੇ ਆਪਣੇ ਤੌਰ ਤੇ ਸਾਰਿਆਂ ਨੇ ਗੱਲ ਕੀਤੀ, ਕਿਸੇ ਨੂੰ ਸਾਨੂੰ ਸਾਰਿਆਂ ਨੂੰ ਇਗਨੋਰ ਕੀਤਾ ਗਿਆ। ਸਾਨੂੰ ਇਗਨੋਰ ਕਰਨ ਤੋਂ ਇਲਾਵਾ ਜਿਹੜਾ ਸਾਡੇ ਮਿਨਿਸਟਰ ਜਿਹੜੇ ਨੇ ਮਾਣਯੋਗ ਸਰਦਾਰ ਨਵਜੋਤ ਸਿੰਘ ਸਿੱਧੂ, ਜਿਨ੍ਹਾਂ ਦਾ ਇਹ ਸ਼ਹਿਰ ਹੈ, ਸ਼ਹਿਰ ਦੇ ਉਹ ਮਿਨਿਸਟਰ ਨੇ, ਉਹਨਾਂ ਨੂੰ ਵੀ ਬਿਲਕੁਲ ਫੁੱਲੀ ਇਗਨੋਰ ਕੀਤਾ ਗਿਆ। ਕੋਈ ਉਹਨਾਂ ਨੂੰ ਪੁੱਛਗਿੱਛ ਨਹੀਂ ਕੀਤੀ ਗਈ, ਕੋਈ ਉਹਨਾਂ ਦੀ ਰਾਏ ਨਹੀਂ ਲਈ ਗਈ।
नवजोत सिंह सिद्धू हमारी पार्टी के लीडर हैं और लोकल बॉडी मंत्री हैं और उनका ना आना ऐसा नहीं है कि वो कोई नाराज होकर के नहीं आए, क्योंकि इसी महकमे के वो मंत्री हैं। मंत्री होने की वजह से वो, क्योंकि वो सोचते हैं कि उन्हीं की वो मंत्री हैं और संवैधानिक तौर पे ये देखा जाता है कि जो मंत्री हैं उनके यहाँ इलेक्शन हो रहा है कि किसी तरह का प्रभाव सामने ना आए, इसलिए वो नहीं आए। लेकिन ये चर्चाएं जो लोग कर रहे हैं कि शायद सिद्धू साहब नाराज हैं, मैं हमेशा ये बात कह रहा हूं कि कौन कहता है कि जुदाई होगी, ये खबर तो किसी दुश्मन ने उड़ाई होगी। और अरे नवजोत सिंह सिद्धू कांग्रेस में हैं, वो कांग्रेस छोड़ के नहीं गए कहीं गए, वो मंत्री पद छोड़ के कहीं नहीं गए। वो ना आने का वो संवैधानिक कारण है कि वो इसी महकमे के मंत्री हैं और मंत्री होने की वजह से वो नहीं आए। नहीं, सब लोग आएंगे।
ਦੇਖੋ, ਉਹ ਹੁਣ ਬਾਜਵਾ ਜੀ ਦੱਸ ਕੇ ਗਏ ਨੇ ਕਿ ਉਹ ਪੁੱਛਣਗੇ ਵੀ ਕੀ ਕਾਰਨ ਹੈ, ਕੋਈ ਨਿੱਜੀ ਕੰਮਾਂ ਕਰਕੇ ਬਾਹਰ ਹੈ ਜਾਂ ਕੀ ਕਾਰਨ ਹੈ, ਕਿਉਂ ਨਹੀਂ ਆ ਸਕਦੇ। ਹੋ ਸਕਦਾ ਕੋਈ ਇਹੋ ਜਿਹੀ ਉਹਨਾਂ ਦੇ ਮਨ 'ਚ ਰੰਜ ਹੋਵੇ, ਉਹ ਪਾਰਟੀ ਦਾ ਅੰਦਰੂਨੀ ਮਾਮਲਾ ਹੈ, ਉਹ ਬੈਠ ਕੇ ਸੌਰਟ ਆਊਟ ਹੋ ਜਾਏਗਾ। ਕਾਰਵਾਈ ਤੇ ਤਾਂ ਨੇ, ਪਹਿਲਾਂ ਪਾਰਟੀ ਦਾ ਅੰਦਰੂਨੀ ਮਾਮਲਾ ਹੈ। ਲੜਾਈ ਦੇ ਬਾਅਦ ਇਹ ਤਾਂ ਨਹੀਂ ਹੁੰਦਾ ਨਹੀਂ ਵੀ ਘਰ 'ਚ ਕੋਈ ਬੰਦਾ ਰੁੱਸ ਗਿਆ ਤੇ ਉਹਨੂੰ ਇੱਕਦਮ ਘਰੋਂ ਬਾਹਰ ਕੱਢੀਏ, ਇਹੋ ਜਿਹਾ ਕੁਝ ਨਹੀਂਗਾ। ਘਰ ਦੇ ਵਿੱਚ ਕਿਉਂ ਨਹੀਂ ਮੰਨੇ? ਜਦੋਂ ਨਾ ਮੰਨਣਗੇ ਉਦੋਂ ਗੱਲ ਕਰਾਂਗੇ ਨਾ, ਸਾਡੇ ਨਾਲ ਨੇ ਉਹ।
ਮੈਂ 3-4 ਦਿਨ ਪਹਿਲਾਂ ਸਿੱਧੂ ਸਾਹਿਬ ਦੇ ਦਫ਼ਤਰ ਗਿਆ ਆਪ ਚੰਡੀਗੜ੍ਹ ਚੱਲ ਕੇ। ਅਨਫੋਰਚੂਨੇਟਲੀ ਸਿੱਧੂ ਸਾਹਿਬ ਉੱਥੇ ਹੈ ਨਹੀਂ ਸੀ, ਇਹਨਾਂ ਦੇ ਡਾਕਟਰ ਅਮਰ ਸਿੰਘ ਉੱਥੇ ਬੈਠੇ ਸੀ, ਮੈਂ ਉਹਨਾਂ ਨੂੰ ਮਿਲ ਕੇ ਆਇਆ। ਮੈਂ ਫਿਰ ਇੱਧਰ ਨੂੰ ਆ ਗਿਆ ਵਾਂ। ਠੀਕ ਹੈ, ਗੈਪ ਆਫ ਕਮਿਊਨੀਕੇਸ਼ਨ ਮੇਰੇ ਪਾਰਟ ਤੇ ਕੋਈ ਰਹਿ ਗਿਆ, ਪਰ ਬਾਕੀ ਉਹਨਾਂ ਨੂੰ ਕਿਹੜੀ ਗੱਲ ਦਾ ਨਹੀਂ ਪਤਾ। ਜਦੋਂ ਆਪ ਲਿਖ ਕੇ ਦੇ ਰਹੇ ਹਾਈ ਕਮਾਂਡ ਜੋ ਫੈਸਲਾ ਕਰੇਗੀ ਮੈਂ ਮੰਨਾਂਗਾ, ਹਾਈ ਕਮਾਂਡ ਦਾ ਫੈਸਲਾ ਆ ਗਿਆ ਕੋਈ ਨਾ।
ਅੰਮ੍ਰਿਤਸਰ ਤੋਂ Live City News ਲਈ ਅਮਰਿੰਦਰ ਸਿੰਘ ਦੀ ਖਾਸ ਰਿਪੋਰਟ।